ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਵੀਰੇ, ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਅਠਾਨਵੇਂ ਇੱਕ ਅਠਤਾਲੀ ਸੰਤਾਲੀ ਛੇ ਸੌ ਸਤਾਨਵੇਂ ਨੰਬਰ ਤੇ। ਤੇ ਵੀਡੀਓ ਸਾਰੀ ਵੇਖਿਓ ਵੀਰੇ, ਟਰਾਲਿਆਂ ਦੇ ਇਹ ਅਲੱਗ-ਅਲੱਗ ਪਿੰਡਾਂ 'ਚੋਂ ਤੇ ਸ਼ਹਿਰਾਂ 'ਚੋਂ ਲੈ ਕੇ ਆਉਂਦੇ ਟਰਾਲੇ ਇਹ। ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ। ਵੀਰੇ, ਆਹ ਏਰੀਆ ਅੰਮ੍ਰਿਤਸਰ ਆ, ਚੌਦਾਂ ਸੱਤ ਦਾ ਟਰਾਲਾ, ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇਹਦਾ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰਾਲਾ, ਨਵਾਂ ਟਰਾਲਾ ਬਣਿਆ ਬਿਲਕੁਲ। ਤੇ ਟਾਇਰਾਂ ਦੀ ਜਿਹੜੀ ਪੁੱਛ ਸਕਦੇ ਫੋਨ ਲਾ ਕੇ। ਤੇ ਚਾਰ ਇੰਚੀ ਇਹਦਾ ਹਿੱਸਾ, ਪੰਜ ਇੰਚੀ ਡੰਡੇ ਵਾਲਾ ਤੇ ਨੌਂ ਇੰਚੀ ਗਾਡਰ ਹੈ ਇਹਦੇ। ਤੇ ਕੋਕਾ ਵੀ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਰੇਟ ਮੰਗਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਤੇ ਆਹ ਦਸ ਨੜੀ ਹੱਬ ਅਗਲੀ ਅੱਠ ਨੱਬੇ ਅੱਠ ਨੱਬੇ ਹੋਊਗੀ ਨਾਲ ਹੱਬ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ, ਇੰਨਾ ਆਪਾਂ ਨੂੰ ਪਤਾ ਨਹੀਂ ਹੁੰਦਾ, ਤੁਸੀਂ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਲਿਆ ਕਰੋ ਵੀਰੇ। ਤੇ ਵੀਡੀਓ ਸਾਰੀ ਵੇਖਿਓ, ਸਕਿੱਪ ਨਾ ਕਰਿਓ। ਤੇ ਵੀਰੇ, ਚੌਦਾਂ ਸੱਤ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਬਿਲਕੁਲ ਨਵਾਂ ਟਰਾਲਾ ਬਣਿਆ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਪੂਰਾ ਮਹਿੰਗਾ ਟਰਾਲਾ ਹੈ ਪੂਰਾ। ਚੌਦਾਂ ਸੱਤ ਦਾ, ਦਸ ਨੜੀ ਹੱਬ ਹੈ ਇਹਦੀ, ਦਸ ਇੰਚੀ ਗਾਟਾ, ਮੱਛੀ ਹੁੱਕ 'ਚ ਡਬਲ ਪੰਪ ਆ ਟਰਾਲੇ ਨੂੰ। ਤੇ ਸਿੰਗ ਜੇ ਸਭ ਲੱਗਿਆ, ਵੀਲ ਕਵਰ ਪਏ ਵੇ ਆ। ਕੋਕਾ ਵੀ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਕਿੰਨਾ ਮਰਜ਼ੀ ਵਜਨ ਪਾ ਸਕਦੇ ਆ। ਰੇਟ ਹੈਗਾ ਦਾ ਢਾਈ ਲੱਖ ਰੁਪਈਆ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਤੇ ਏਰੀਆ ਹੈਗਾ ਅੰਮ੍ਰਿਤਸਰ ਇਹਨਾਂ ਦਾ ਵੀਰਾਂ ਦਾ। ਕੋਕਾ ਵੀ ਟਰਾਲਾ ਬਿਲਕੁਲ, ਟਾਇਰ ਸੱਠ ਪੈਸੇ ਇਹਦੇ, ਸੱਤਰ ਪੈਸੇ, ਡਬਲ ਪੰਪ ਤੇ ਢਾਈ ਲੱਖ ਰੁਪਈਆ ਰੇਟ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਬਹੁਤ ਵਧੀਆ ਟਰਾਲਾ, ਕਿੰਨਾ ਮਰਜ਼ੀ ਵਜਨ ਚੁਕਾ ਸਕਦੇ, ਦੋ ਪੰਪ ਲੱਗੇ ਵੇ ਆ। ਜੇ ਕਿਸੇ ਵੀਰ ਭਾਈ ਨੇ ਰੇਤੇ ਛੇਤੇ ਤੇ ਲਾਉਣਾ ਹੋਵੇ ਤਾਂ ਵੀ ਕੰਮ ਦੇਊਗਾ ਇਹ ਟਰਾਲਾ। ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ। ਢਾਈ ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਚੌਦਾਂ ਸੱਤ ਦਾ ਟਰਾਲਾ, ਦਸ ਇੰਚੀ ਨਾ ਹੱਬ ਹੈ, ਦਸ ਨੜੀ ਇਹਦੀ ਹੱਬ ਆ, ਦਸ ਇੰਚੀ ਗੱਟ ਆ ਇਹਦਾ ਗਾਡਰ ਥੱਲੇ ਵਾਲੇ ਤੇ ਰੇਲ ਦਾ ਹਿੱਸਾ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ। ਵੀਰੇ, ਤਰਨ ਤਾਰਨ ਏਰੀਆ ਵੀਰਾਂ ਦਾ ਤੇ ਚੌਦਾਂ ਸੱਤ ਦਾ ਟਰਾਲਾ, ਸਵਾ ਦੋ ਫੁੱਟ ਇਹਦੀ ਵਾੜ ਆ, ਤਿੰਨ ਫੁੱਟ ਬੈੱਡ ਆ, ਦਸ ਨੜੀ ਇਹਦੀ ਹੱਬ ਆ, ਦਸ ਇੰਚੀ ਗੱਟ ਆ ਤੇ ਤਰਨ ਤਾਰਨ ਏਰੀਏ 'ਚ ਖੜ੍ਹਾ। ਤੇ ਪੂਰਾ ਵਧੀਆ ਟਰਾਲਾ ਤੇ ਪੂਰਾ ਟਾਟਾ ਦਾ ਲੋਹਾ ਲੱਗਿਆ ਵੀਰ ਨਾਲ ਤੇ ਕੁਆਲਿਟੀ ਦਾ ਲਾ ਕੇ ਸਾਰਾ ਕੁਝ ਘਰੇ ਤਿਆਰ ਕਰਾਇਆ ਜੀ ਵੀਰਾਂ ਨੇ। ਹੁਣ ਉਹਨਾਂ ਨੂੰ ਲੋੜ ਪੈ ਗਈ ਤੇ ਉਹ ਵੇਚਦੇ ਆ ਟਰਾਲਾ। ਤਰਨ ਤਾਰਨ ਏਰੀਆ, ਰੇਟ ਫੋਨ 'ਤੇ ਕਰ ਦਿਓ, ਅਗਲੇ ਪਾਸੇ ਫੋਨ ਨੰਬਰ ਆਊਗਾ ਤੇ ਰੇਟ ਦੱਸਿਆ ਨਹੀਂ ਵੀਰਾਂ ਨੇ। ਤੇ ਬਹੁਤ ਵਧੀਆ ਟਰਾਲਾ ਸ਼ੌਂਕ ਨਾਲ ਬਣਾਇਆ ਵਾ। ਜੇ ਕਿਸੇ ਵੀਰ ਭਾਈ ਨੇ ਘਰੇ ਰੱਖਣ ਨੂੰ ਟਰਾਲਾ ਲੈਣਾ ਹੋਵੇ, ਉਹਨਾਂ ਦੇ ਵੀਰਾਂ ਦੇ ਸੰਪਰਕ ਕਰ ਸਕਦੇ ਸਾਡੇ ਨਾਲ। ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਪੂਰਾ ਤੇ ਸੱਤਰ ਪੈਸੇ ਟਾਇਰ ਹੈ ਇਹਦੇ ਟਰਾਲੇ ਦੇ, ਲਾਈਟਾਂ ਸ਼ਾਈਟਾਂ ਲੱਗੀਆਂ, ਟਾਇਰਾਂ ਦੀ ਫੁੱਲ ਗਰੰਟੀ ਆ ਉਹਨਾਂ ਦੇ, ਹਿੱਸੇ ਦੀ ਫੁੱਲ ਗਰੰਟੀ ਆ ਉਹਨਾਂ ਦੇ, ਆਪਦੇ ਹੱਥੀਂ ਨਹੀਂ ਸਾਰਾ ਕੰਮ ਕੀਤਾ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ, ਉੱਤੇ ਨੰਬਰ ਆ ਗਿਆ।
ਵੀਰੇ, ਗਿਆਰਾਂ ਛੇ ਦੀ ਟਰਾਲੀ ਆ, ਲੈਫਟ ਵਾਲੀ ਟਰਾਲੀ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਸਿੰਗਲ ਟਾਇਰੀ ਟਰਾਲੀ ਆ। ਡਾਲਾ ਸਾਈਡ ਨੂੰ ਵੀ ਖੁੱਲ੍ਹਦਾ, ਤਾਂਹ ਨੂੰ ਵੀ ਖੁੱਲ੍ਹਦਾ, ਤਿੰਨਾਂ ਪਾਸਿਓਂ ਡਾਲਾ ਖੁੱਲ੍ਹਦਾ। ਪੂਰੀ ਵਧੀਆ ਟਰਾਲੀ ਬਣਾਈ ਵੀ ਆ। ਵੀਰਾਂ ਨੇ ਟਰਾਲਾ ਲੈਣਾ ਕੋਈ ਵਿੱਚ ਕਟਾ ਕੇ, ਉਹ ਆਂਹਦੇ ਵੀ ਕਰ ਸਕਦਾ, ਤਾਂ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਤੇ ਟਰਾਲਾ ਲੈਣਾ ਇਹਨਾਂ ਨੇ ਵੱਡਾ ਚੌਦਾਂ ਫੁੱਟਾ ਜਾਂ ਸੋਲਾਂ ਫੁੱਟਾ, ਤੇ ਉਹਨਾਂ ਨੇ ਕੋਈ ਵਿੱਚ ਕੱਟਣ ਵਾਲਾ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਡੇਢ ਲੱਖ ਰੁਪਈਆ ਮੰਗ ਕਰਦੇ ਆ, ਮੌਕੇ 'ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਪੂਰੀ ਵਧੀਆ ਟਰਾਲੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਲਓ। ਵੀਰੇ, ਆਹ ਟਰਾਲਾ ਗਿਆਰਾਂ ਛੇ ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਬਹੁਤ ਵਧੀਆ ਟਰਾਲਾ, ਮਾਨਸਾ ਏਰੀਆ ਵੀਰ ਦਾ। ਲੈਫਟ ਵਾਲਾ ਟਰਾਲਾ, ਡਬਲ ਹੁੱਕ ਲੱਗੀ, ਥੱਲੇ ਵਾਲੇ ਪਾਸੇ ਵੀ ਲੱਗੀ ਤੇ ਉਤਲੇ ਪਾਸੇ ਵੀ ਲੱਗੀ ਆ। ਤੂੜੀ ਦੇ ਵੀ ਕੰਮ ਦੇ ਸਕਦਾ, ਉਤਲੇ ਵੀ ਤੂੜੀ ਮੌਕੇ ਉੱਤੇ ਟਰਾਲੀ ਪਾ ਸਕਦੇ ਆ, ਹੁੱਕ ਦੇ ਉੱਤੇ ਮੁੜ ਕੇ ਥੱਲੇ ਪਾ ਸਕਦੇ ਆ। ਦਸ ਇੰਚੀ ਗਾਟਾ, ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਮਿੱਟੀ 'ਤੇ ਚੱਲਦਾ ਰਿਹਾ ਵੀਰਾਂ ਦੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਸਾਢੇ ਤਿੰਨ ਫੁੱਟ ਬੈੱਡ ਆ ਟਰਾਲੇ ਦਾ ਤੇ ਦੋ ਸਵਾ ਦੋ ਫੁੱਟ ਵਾੜ ਆ। ਤੇ ਆਹ ਵੇਖ ਲਓ, ਤੇ ਫੱਟੇ ਲੱਗੇ ਦੀ ਮਿੱਟੀ ਦਾ ਭਰ ਕੇ ਚੱਲਦਾ ਪੂਰਾ ਵਧੀਆ ਟਰਾਲਾ। ਸੱਤਰ ਪਝੱਤਰ ਪੈਸੇ ਟਾਇਰ ਆ ਟਰਾਲੇ ਦੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਦਾ ਫ ਸੰਪਰਕ ਕਰ ਸਕਦੇ ਆ। ਪੂਰਾ ਨਵਾਂ ਪੰਪ ਲੱਗਿਆ ਟਰਾਲੇ ਦੇ ਥੱਲੇ ਵਾਲੇ ਪਾਸੇ ਵੀਰਾਂ ਦੇ, ਤੇ ਰੇਟ ਫੋਨ 'ਤੇ ਕਰ ਸਕਦੇ। ਏਰੀਆ ਮਾਨਸਾ। ਗਾਂਹ ਅਗਲੇ ਪਾਸੇ ਨੰਬਰ ਆ ਰਿਹਾ ਵੀਰ ਦਾ। ਪੰਜ ਇੰਚੀ ਹਿੱਸਾ ਟਰਾਲੇ ਦਾ ਡੰਡੇ ਵਾਲਾ, ਤੇ ਡੰਡੇ ਵਾਲਾ ਹਿੱਸਾ, ਪੰਜ ਇੰਚੀ ਹਿੱਸਾ, ਕੋਕਾ ਪੀ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਫੱਟੇ ਵੀ ਲੱਗੇ ਤੇ ਬੈੱਡ ਵੀ ਆ ਟਰਾਲੇ ਦਾ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ। ਵੀਡੀਓ ਲਾਇਕ, ਸ਼ੇਅਰ ਤੇ ਕਮੈਂਟ ਕਰਿਓ। ਤੇ ਗਾਡਰਾਂ ਦੇ ਮੋਹਰ ਲੱਗੀ ਆ, ਗਾਡਰ ਤੁਸੀਂ ਪੜ੍ਹ ਸਕਦੇ ਆ। ਵੀਡੀਓ ਲਾਇਕ, ਸ਼ੇਅਰ ਤੇ ਕਮੈਂਟ ਕਰਿਓ।